Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਚੌਵੀ ਸਤੰਬਰ ਵੀਹ ਸੌ ਚੌਵੀ, ਚੌਵੀ ਨੌ ਵੀਹ ਸੌ ਚੌਵੀ, ਦਵਾਈਆਂ ਦਾ ਲੰਗਰ ਤੁਸੀਂ ਦੇਖ ਰਹੇ ਹੋ। ਸਵੇਰ ਦਾ ਅਟੁੱਟ ਵਰਤ ਰਿਹਾ, ਸ਼ਾਮ ਦਾ ਟਾਈਮ ਆ। ਅੱਜ ਦੇ ਸਵੇਰ ਦੇ ਸ਼ੁਰੂ ਹੋਏ ਇਸ ਕੈਂਪ ਦੇ ਵਿੱਚ ਪਹਿਲੀ ਵਾਰ ਤਿੰਨ ਹਜ਼ਾਰ ਤੋਂ ਕ੍ਰਾਸ ਕਰ ਗਏ ਅਸੀਂ। ਤਿੰਨ ਹਜ਼ਾਰ ਇਕਵੰਜਾ ਮੈਂਬਰਾਂ ਦਾ ਅੱਜ ਟੋਟਲ ਆਉਣਾ ਹੋਇਆ ਇਸ ਘਰ ਦੇ ਵਿੱਚ, ਸੁਪਨਿਆਂ ਦੇ ਘਰ 'ਚ ਲੰਗਰ ਦੇ ਰੂਪ 'ਚ ਦਵਾਈਆਂ ਦੀ ਸੇਵਾ ਲੈ ਕੇ ਜਾ ਰਹੇ ਨੇ, ਜਿਹਦੇ ਵਿੱਚ ਡਾਕਟਰਾਂ ਵੱਲੋਂ ਚੈੱਕਅਪ ਕੀਤੇ ਗਏ ਆ ਤੇ ਜਿਹੜੇ ਰਿਪੀਟ ਕੀਤੇ ਗਏ ਆ। ਚੌਦਾਂ ਸੌ ਚੌਂਤੀ ਮੈਂਬਰਾਂ ਦੀ ਰਿਪੀਟ ਦਵਾਈ ਕੀਤੀ ਗਈ ਆ। ਬਾਕੀ ਸਾਰੇ ਪੇਸ਼ੈਂਟ ਆ ਜਿਹੜੇ ਡਾਕਟਰਾਂ ਵੱਲੋਂ ਚੈੱਕਅਪ ਕੀਤੇ ਗਏ ਆ, ਜਿਹਦੇ ਵਿੱਚ ਅੱਜ ਕੁੱਲ ਨਵੇਂ ਪੇਸ਼ੈਂਟ ਸੀ ਜਿਹੜੇ ਆਏ ਉਹ ਤਿੰਨ ਸੌ ਬਿਆਲੀ ਸੀਗੇ, ਜਿਹਦੇ ਵਿੱਚ ਸਤਾਰਾਂ ਬੱਚੇ ਆਏ ਸੀ ਜਿਹੜੇ ਪਹਿਲੀ ਵਾਰ ਆਏ ਨੇ ਅੱਜ। ਟੋਟਲ ਢਾਈ ਤਿੰਨ ਸੌ ਬੱਚਾ ਹਰ ਕੈਂਪ 'ਚ ਆਉਂਦਾ ਤੇ ਟੋਟਲ ਇਹ ਤਿੰਨ ਤੋਂ ਚਾਰ ਸੌ ਦੇ ਵਿੱਚ ਨਵੇਂ ਮਰੀਜ਼ ਹਰ ਕੈਂਪ 'ਚ ਆਉਂਦੇ ਨੇ। ਅਰਦਾਸ ਕਰਿਓ। ਅੱਜ ਵੀ ਸੰਗਲਾਂ ਨਾਲ ਬੰਨ੍ਹ ਕੇ ਮਾਵਾਂ ਆਪਣੇ ਪੁੱਤਾਂ ਨੂੰ ਲੈ ਕੇ ਆਈਆਂ ਹੋਈਆਂ ਵਾ, ਵੀਰ ਆਪਣੇ ਭਰਾਵਾਂ ਨੂੰ ਲੈ ਕੇ ਆਏ ਹੋਏ ਨੇ। ਹਰ ਕੈਂਪ ਦੇ ਵਿੱਚ ਅਕਸਰ ਆਪਾਂ ਦੇਖਦੇ ਹਾਂ ਕਿਹੜੇ ਕੰਡੀਸ਼ਨਾਂ 'ਚ, ਕਿਹੜੇ ਹਾਲਾਤਾਂ ਦੇ ਵਿੱਚ ਲੋਕ ਪਹੁੰਚਦੇ ਨੇ। ਅੱਜ ਇੱਕ ਪਰਿਵਾਰ ਆਇਆ, ਇੱਕ ਪਰਿਵਾਰ ਦੇ ਤਿੰਨ ਮੈਂਬਰ ਆ ਜੀ, ਅਪਸੈਟ ਆ ਤਿੰਨੇ ਹੀ, ਤਿੰਨ ਮੈਂਬਰ ਅਪਸੈਟ ਨੇ, ਮਾਂ ਵੀ, ਪੁੱਤ ਵੀ ਤੇ ਧੀ ਵੀ। ਇੰਨੀ ਇੰਨੀ ਬੁਰੀ ਹਾਲਤ ਸੀ, ਇੰਨਾ ਗੁੱਸਾ ਕਰਦੇ ਆ, ਇੰਨਾ ਸੰਗਲ ਨਾਲ ਦੇਖੋ ਚੁੰਨੀਆਂ ਨਾਲ ਬੰਨ੍ਹ ਕੇ ਲੈ ਕੇ ਆਏ ਨੇ। ਅੱਜ ਇਹਨਾਂ ਹਾਲਾਤਾਂ ਦੇ ਵਿੱਚ ਅਸੀਂ ਜੇ ਝਾਤ ਮਾਰੀਏ ਆਪਣੇ ਅੰਦਰ, ਇਹ ਲੋਕ ਸਾਡੇ ਆਸ-ਪਾਸ ਹੀ ਰਹਿੰਦੇ ਨੇ, ਸਾਡੀਆਂ ਰਿਸ਼ਤੇਦਾਰੀਆਂ 'ਚ ਹੀ ਨੇ ਲੋਕ ਇਹ, ਪਰ ਅਸੀਂ ਉਹਨਾਂ ਵੱਲ ਧਿਆਨ ਨਹੀਂ ਦਿੰਦੇ। waheguru ਕਿਰਪਾ ਕਰੇ, ਧਿਆਨ ਦਿਆ ਕਰੋ ਭਰਾਵੋ। ਕੁਛ ਹੋਰ ਨਹੀਂ ਕਰ ਸਕਦੇ, ਘੱਟੋ ਘੱਟ ਉਹਨਾਂ ਨੂੰ ਦਵਾਈ ਤਾਂ ਦਵਾਈ ਸਕਦੇ ਹਾਂ। ਉਹਨਾਂ ਨੂੰ ਦਵਾਈ ਨਹੀਂ ਵੀ ਦਵਾ ਸਕਦੇ, ਸਾਡੇ ਇੱਥੇ ਗੁਰੂ ਕੇ ਲੰਗਰ ਲੱਗਦੇ ਹਰ ਪੰਦਰਾਂ ਦਿਨਾਂ ਬਾਅਦ, ਇੱਥੇ ਪਹੁੰਚਦੇ ਕਰਿਆ ਕਰੋ, ਨਾਲ ਆ ਜਾਇਆ ਕਰੋ, ਗੱਡੀ 'ਚ ਬਿਠਾ ਲਿਆਇਆ ਕਰੋ। ਇੰਨੇ ਨਾਲ ਉਹਨਾਂ ਦੇ ਘਰ ਦੇ ਵਿੱਚ ਵੀ ਖੁਸ਼ੀਆਂ ਆਉਣ ਜਿਹੜੇ ਅੱਜ ਤਕਲੀਫ ਦੇ ਵਿੱਚ। ਤੇ ਅੱਜ ਸਾਡੇ ਟੀਮ ਦੇ ਮੈਂਬਰ ਵਲੰਟੀਅਰ ਵੀਰ ਗੁਰਧਿਆਨ ਸਿੰਘ ਰਾਣੇ ਦਾ ਜਨਮ ਦਿਨ ਵੀ ਆ, ਅਰਦਾਸ ਕਰਿਓ। ਇਹ ਵੀਰ ਭਗਤ ਪੂਰਨ ਸਿੰਘ ਸੇਵਾ ਸੁਸਾਇਟੀ ਚਲਾਉਂਦੇ ਨੇ ਸ਼ਕੂਰ ਤੋਂ, ਉਧਰ ਨੂੰ ਹੋ ਜਾਓ ਵੀਰੇ, ਫਿਰੋਜ਼ਪੁਰ ਜ਼ਿਲ੍ਹਾ ਵਾ, ਪਿੰਡ ਸ਼ਕੂਰ ਆ। ਤੇ ਅੱਜ ਸਾਡੇ ਭਰਾ ਦਾ ਜਨਮ ਦਿਨ ਆ। ਜਨਮ ਦਿਨ ਤਾਂ ਵੈਸੇ ਕੱਲ੍ਹ ਸੀ, ਪਰ ਜਨਮ ਦਿਨ ਦੀ ਜਿਹੜੀ ਖੁਸ਼ੀ ਆ ਉਹ ਅੱਜ ਇੱਥੇ ਸੁਪਨਿਆਂ ਦੇ ਘਰ ਸਾਡੇ ਇਹਨਾਂ ਪਰਿਵਾਰਕ ਮੈਂਬਰਾਂ ਨਾਲ ਸਾਂਝੀ ਕਰਨ। ਆਰਵ ਇੱਥੇ ਆ ਜਾ ਪੁੱਤ, ਆ ਜਾ ਉਰੇ, ਕੇਕ ਕੱਟੀਏ।
ਲੈ ਵੀ ਵੀਰੇ, ਆਜੋ ਵੀਰੇ, ਸਾਰੇ ਜਾਣੇ ਨੇੜੇ ਨੂੰ ਹੋ ਜਾਓ। ਗੁਰਪ੍ਰੀਤ ਹੁਣੀ ਮੰਨ ਵੀ ਅਰਬ। Happy birthday to you, happy birthday to you. ਅਰਦਾਸ ਕਰਿਓ ਗੁਰਧਿਆਨ ਵੀਰੇ ਹੁਣੀ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਦੇ ਨਾਲ ਸੇਵਾ ਕਰਦੇ ਰਹਿਣ। ਪਲੇਟ ਮੰਗਾਇਓ, ਚਮਚ ਤੇ ਪਲੇਟ। ਤੇ ਇਹਨਾਂ ਵੀਰਾਂ ਦੀ ਇਸੇ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਡਿਊਟੀ ਲਾਈ ਰੱਖਣ। ਗੁਰਧਿਆਨ ਸਿੰਘ ਸਾਨੂੰ ਦੋ ਹਜ਼ਾਰ ਸਤਾਰਾਂ ਦੇ ਸ਼ੁਰੂਆਤ ਦੇ ਵਿੱਚ ਮਿਲਿਆ ਸੀ ਵੀਰ, ਜਦੋਂ ਅਸੀਂ ਬਾਰਨਹਾੜੇ ਢਾਬੇ ਤੋਂ ਸ਼ਿਫਟ ਹੋਏ ਸੀਗੇ। ਦੋ ਹਜ਼ਾਰ ਸੋਲਾਂ ਦੇ ਐਂਡ ਜੇ 'ਚ ਮਿਲ ਗਏ, ਦੋ ਹਜ਼ਾਰ ਸੋਲਾਂ ਦੇ ਐਂਡ ਜੇ 'ਚ ਹੀ, ਹੈ ਨਾ, ਨਵੰਬਰ ਦੇ ਆਸ-ਪਾਸ। ਤੇ ਉਦੋਂ ਤੋਂ ਇਹ ਭਰਾ ਸਾਡੇ ਨਾਲ ਜੁੜੇ ਹੋਏ ਆ। ਇਹ ਵੀਰ ਸਾਨੂੰ ਫੋਨ ਕਰਦੇ ਆ ਵੀ ਬਾਈ ਇੱਕ ਬੰਦਾ ਮਿਲਿਆ ਸਾਨੂੰ, ਜਿਵੇਂ ਤੁਸੀਂ ਲੈ ਕੇ ਆਉਂਦੇ ਨੇ ਉਵੇਂ ਅਸੀਂ ਲਿਆਏ ਆ, ਅਸੀਂ ਸਟੇਸ਼ਨ ਤੋਂ ਲੱਭਿਆ, ਤਲਵੰਡੀ ਸਟੇਸ਼ਨ ਤੋਂ ਮਿਲਿਆ ਸੀ ਨਾ, ਫਿਰੋਜ਼ਪੁਰ ਸਟੇਸ਼ਨ ਤੋਂ, ਵੀ ਅਸੀਂ ਇੱਥੇ ਲੈ ਕੇ ਆਏ, ਛੱਡ ਜੀਏ। ਅਸੀਂ ਕਿਹਾ ਵੀਰੇ ਤੁਸੀਂ ਕਾਹਤੋਂ ਛੱਡ ਕੇ ਜਾਣਾ, ਕੋਈ ਸੱਟ ਫੇਟ ਲੱਗੀ? ਕਹਿੰਦੇ ਸੱਟ ਫੇਟ ਤਾਂ ਕੋਈ ਨਹੀਂ। ਅਸੀਂ ਕਿਹਾ ਫਿਰ ਤੁਸੀਂ ਇੱਥੇ ਹੀ ਨਮਾ ਧਵਾ ਕੇ ਤੇ ਸੋਹਣੇ ਕੱਪੜੇ ਪਵਾ ਦਿਓ। ਤੇ ਅਸੀਂ ਉਹ ਵੀਰੇ ਉਹਨਾਂ ਨੇ ਉਸ ਗੱਲ ਨੂੰ ਇਸ ਤਰੀਕੇ ਨਾਲ ਮਨਾਇਆ, ਉਹ ਬੰਦੇ ਨੂੰ ਤਾਂ ਨਮਾਇਆ, ਨਮਾ ਕੇ ਉਹਦੀਆਂ ਫੋਟੋਆਂ ਫੇਸਬੁੱਕ ਤੇ ਪਾਤੀਆਂ ਤੇ ਸਾਨੂੰ ਸ਼ੇਅਰ ਕਰਤੀਆਂ। ਸਾਨੂੰ ਵੀ ਚੰਗਾ ਲੱਗਿਆ ਵੀ ਸਾਨੂੰ ਦੇਖ ਕੇ ਅੱਗੇ ਕੋਈ ਬੂਟਾ ਲੱਗਿਆ, ਮਹਾਰਾਜ ਨੇ ਕਿਰਪਾ ਕੀਤੀ ਆ। ਅਸੀਂ ਵੀਰ ਉਹਨਾਂ ਨੂੰ ਐਪਰੀਸ਼ੀਏਟ ਕੀਤਾ, ਉਦੋਂ ਬਾਅਦ ਸੰਗਤ ਨੇ ਵੀ ਐਪਰੀਸ਼ੀਏਟ ਕੀਤਾ ਤੇ ਵੀਰ ਉਹਨਾਂ ਨੇ ਉਹੀ ਸੇਮ ਸੇਵਾ ਸ਼ੁਰੂ ਕਰਤੀ। ਗੱਡੀ ਦੇ ਵਿੱਚ ਹੀ ਬਾਲਟੀ, ਸਾਬਣ, ਕੱਪ ਰੱਖਣਾ, ਕੱਪੜੇ ਰੱਖਣੇ, ਜਿੱਥੇ ਕੋਈ ਉੱਦਾਂ ਦਾ ਬੰਦਾ ਮਿਲ ਜਾਣਾ ਫੜ ਕੇ ਉਹਦਾ ਇਸ਼ਨਾਨ ਕਰਾਉਣਾ, ਨਵਾਉਣਾ ਧਵਾਉਣਾ, ਜੇ ਉਹਨੂੰ ਕੋਈ ਦਵਾਈ ਦਾਰੂ ਦੀ ਲੋੜ ਆ ਦਵਾਈ ਦਾਰੂ ਦਵਾਉਣੀ। ਇੱਦਾਂ ਹੀ ਕਰਦੇ ਕਰਦੇ ਅੱਜ ਇੱਥੇ ਤੱਕ ਪਹੁੰਚ ਗਏ। ਹਜ਼ਾਰਾਂ ਹੀ ਮੈਂਬਰਾਂ ਦੀ ਸੇਵਾ ਕਰ ਚੁੱਕੇ ਆ, ਹਜ਼ਾਰਾਂ ਹੀ ਮੈਂਬਰਾਂ ਨੂੰ ਆਸ-ਪਾਸ ਦੇ ਆਸ਼ਰਮਾਂ ਤੱਕ ਪਹੁੰਚਾ ਚੁੱਕੇ ਆ। ਸਾਡੇ ਸੁਪਨਿਆਂ ਦੇ ਘਰ 'ਚ ਵੀ ਜਦੋਂ ਵੀ ਜ਼ਰੂਰਤ ਹੁੰਦੀ ਹੈ ਫਿਰੋਜ਼ਪੁਰ ਇਲਾਕੇ 'ਚ ਇਹ ਵੀਰਾਂ ਦੀ ਡਿਊਟੀ ਲਾਉਂਦੇ ਆ। ਸੁਖਵੀਰ ਬਹਿ ਜਾ, ਉੱਥੇ ਹੀ ਆਉਣਾ। ਤੇ ਉੱਥੋਂ ਵੀਰ ਜਾਂਦੇ, ਯੂਪੀ ਤੱਕ ਤੋਂ ਮਰੀਜ਼ ਲੈ ਕੇ ਆਏ ਆ। ਸਾਡੇ ਕੋਲੇ ਬੂਟਾ ਸਿੰਘ ਆ ਵੀਰ, ਜਿਹੜਾ ਅੱਜ ਕੱਲ੍ਹ ਫੋਨ ਸੁਣਦਾ ਬੈਠ ਕੇ ਮਰੀਜ਼ਾਂ ਦੇ, ਉਹ ਵੀਰ ਨੂੰ ਵੀ ਇਹ ਯੂਪੀ ਤੋਂ ਜਾ ਕੇ ਲੈ ਕੇ ਆਏ ਸੀ ਬੂਟੇ ਬਾਈ ਨੂੰ ਵੀ। ਤੇ ਵੀਰ ਦਾ ਅੱਜ ਜਨਮ ਦਿਨ ਆ, ਅਰਦਾਸ ਕਰਿਓ ਗੁਰਧਿਆਨ ਸਿੰਘ ਸਾਡਾ ਵੀਰ ਚੜ੍ਹਦੀ ਕਲਾ 'ਚ ਰਵੇ। ਭਗਤ ਪੂਰਨ ਸਿੰਘ ਸੇਵਾ ਸੁਸਾਇਟੀ ਹਮੇਸ਼ਾ ਲੋੜਵੰਦਾਂ ਦੀ ਮਦਦ ਕਰਦੀ ਰਵੇ। ਇਹਨਾਂ ਦੀ ਪੂਰੀ ਟੀਮ ਆ ਜਿਹੜੀ, ਉਹਨਾਂ ਨੂੰ ਮਹਾਰਾਜ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਅਰਦਾਸ ਕਰਿਓ ਬਸ ਸਾਰੇ ਜਾਣੇ। ਵਾਦੇ ਵੀਰੇ ਨੂੰ thank you ਵੀਰੇ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਨਹੀਂ ਨਹੀਂ, ਜਿਉਂਦੇ ਵਸਦੇ ਰਹੋ।
ਬਸ ਸਿਰ ਤੇ ਹੱਥ ਰੱਖਿਓ ਜੀ।
ਆਰੋ ਖਵਾ ਦੇ ਪੁੱਤ। Happy birthday to you, happy birthday to you. ਆ ਜਾ ਵੀ ਮਨਦੀਪ ਸਿੰਘ। ਇਹ ਮਨਦੀਪ, ਜਸਪ੍ਰੀਤ, ਗੁਰਪ੍ਰੀਤ, ਇਹ ਸਾਰੇ ਟੀਮ ਦੇ ਮੈਂਬਰ ਨੇ ਵੀਰ ਹੋਣੀ, ਤੇ ਇਹ ਦਿਨ ਰਾਤ ਇੱਕ ਦੂਜੇ ਦੇ ਨਾਲ ਇਕੱਠੇ ਹੋ ਕੇ ਸਪੋਰਟ ਕਰਕੇ ਸੇਵਾ ਕਰਦੇ ਨੇ। ਅਰਦਾਸ ਕਰਿਓ ਇਹਨਾਂ ਵੀਰਾਂ ਵਾਸਤੇ ਵੀ। ਸਾਡੇ ਗੋਲਡੀ ਹੁਣੀ, ਰਮਿੰਦਰ ਹੁਣੀ, ਕਿੰਨੇ ਹੀ ਮੈਂਬਰ ਨੇ ਜਿਹੜੇ ਸਾਡੇ ਦਿਨ ਰਾਤ ਸੇਵਾ ਕਰਦੇ ਨੇ। ਪ੍ਰਦੀਪ ਵੀਰੇ ਹੁਣੀ, ਸੱਚੇ ਪਾਤਸ਼ਾਹ ਇਹਨਾਂ ਨੂੰ ਸਾਰਿਆਂ ਨੂੰ ਚੜ੍ਹਦੀਆਂ ਕਲਾ ਤੰਦਰੁਸਤੀਆਂ ਬਖਸ਼ਣ। ਇਸ ਗੁਰੂ ਕੇ ਲੰਗਰਾਂ ਦੇ ਰੂਪ ਵਿੱਚ ਵਰਤਦੇ ਦਵਾਈਆਂ ਦੇ ਲੰਗਰ ਨੂੰ ਚਲਾਉਣ ਵਾਸਤੇ ਇਹ ਸੇਵਾਦਾਰ ਨੇ ਜਿਹੜੇ ਦਿਨ ਰਾਤ ਇੱਕ ਕਰਦੇ ਨੇ। ਭੈਣੇ ਸਤਿ ਸ੍ਰੀ ਅਕਾਲ, ਲੈ ਫੜ ਦਵਾਈ ਖਾ।
ਬਹੁਤ ਅਸੀਂ ਦੁਖੀ ਹਾਂ ਤੇ ਲੋਕੀ ਆਂਦੇ ਲੋਕੀ ਕਹਿੰਦੇ ਧੰਨ ਜੇ ਤੁਸੀਂ ਜਿਹੜਾ ਗੱਲ ਬੋਲਦੇ ਆ ਨਾ, ਸਾਨੂੰ ਬਹੁਤ ਹੀ ਸਤਕੂਨ।
ਮੈਂ ਮਾਸੀ ਆ, ਨਾਲ ਆਈ ਵਿਚਾਰੀ ਦੇ, ਕੱਲੀ ਆ ਇਹ। ਆ ਵੀ ਆ ਵੀ ਖਾ।
ਲੋਕੀ ਕੰਨਾਂ ਨੂੰ ਹੱਥ ਲਾ ਕੇ ਜਾਂਦੇ ਆ ਤੇ ਧੰਨ ਜੇ ਤੁਸੀਂ ਜਿਹੜੇ
ਸਭ ਠੀਕ ਹੋ ਜਾਣਾ ਮਾਂ, ਸਭ ਠੀਕ ਹੋ ਜਾਣਾ। ਪਾਣੀ ਹੋਰ ਲਿਆ ਅਗਲਾ। ਲੈ ਭੈਣੇ ਮਿੱਠੀ ਦਵਾਈ ਪੀ ਲੈ। ਨੀ
ਤੁਸੀਂ ਕਿਰਪਾ ਕਰੋ ਸਾਡੀ ਵਿਚਾਰ ਛੜ ਤੋਂ ਆ ਗੋਡਿਆਂ ਤੋਂ ਤੁਰਿਆ ਜਾਂਦਾ ਨਹੀਂ, ਉਸ ਤਰ੍ਹਾਂ ਮੰਜੇ ਤੇ ਜੇ ਉਸ ਤਰ੍ਹਾਂ ਹੀ ਛੱਡ ਕੇ ਪਿਆ।
ਸਾਰੀ ਰਾਤ ਨਹੀਂ ਸੁੱਤੀ ਰਾਤੀ।
ਹੁਣ ਕੁੜੀ ਛੋਟੀ ਜਿਹੜੀ ਵਿਆਹੀ ਉਹ ਵਿਚਾਰੀ।
ਕੋਈ ਗੱਲ ਨਹੀਂ ਭੈਣੇ, ਮਾਂ ਇਹਦੇ ਕੋਲੇ ਰਹਿਣਾ ਪੈਣਾ ਤੁਹਾਨੂੰ। ਆਪਾਂ ਇਹਨੂੰ ਦਾਖਲ ਕਰਦੇ ਆਂ ਤੇ ਇਹਦਾ ਇਲਾਜ ਸ਼ੁਰੂ ਕਰਾਉਂਦੇ ਹਾਂ।